ਹਾਂਜੀ ਅਸਲਾਮੁਅਲੈਕੁਮ ਤੇ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਸ਼ਾਹਜਾਦਰੀ ਸਾਜੀ। ਦਾ ਇਹ ਕਬੱਡੀ ਜਿਹੜੀ ਆ ਇਹ ਟੀਕਾ ਜਾਂ ਕੋਈ ਨਸ਼ੇ ਵਰਤ ਕੇ ਖੇਡਦੇ ਆ ਜੇ 2-4 ਮਿੰਟ ਨਾ ਖੇਡਣ ਇਹ 10 ਮਿੰਟ ਡੇਟ ਹੋ ਜਾਣ ਉੜਕ ਜਾਂਦੇ ਹਾਂ। ਹਾਂਜੀ ਅਸਲਾਮੁਅਲੈਕੁਮ ਤੇ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਸ਼ਾਹਜਾਦਰੀ ਸਾਜੀ। ਮੈਂ ਇੱਕ ਠੋਕੇ ਗੈਣਾ ਜਿੱਥੇ ਮਰਜ਼ੀ ਕਹਿਣਾ ਵੀ ਐਨੀ ਟਾਈਮ ਜਿੱਥੇ ਮਰਜ਼ੀ ਇੰਡੀਆ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਵਰਲਡ ਕੱਪ ਨੋਰਮਲ ਮੈਚ ਪੈਡਵਾਰ ਦੇ ਐਨੀ ਟਾਈਮ ਡਰੱਗ ਟੈਸਟ ਕਰ ਲਿਓ ਤੁਹਾਨੂੰ 1% ਵੀ ਦਿਖ ਜਾਊਗਾ ਨਾ 1% ਵੀ ਤੇ ਕਬੱਡੀ ਸਾਰੀ ਜ਼ਿੰਦਗੀ ਨਹੀਂ ਖੇਡਦਾ ਠੀਕ ਹੈ ਨਾ ਕਿਹੜੇ ਪਲੇਅਰਾਂ ਦੀ ਇਹ ਗੱਲ ਕਰ ਰਿਹਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਪਲੇਅਰਾਂ ਦੀ ਗੱਲ ਕਰ ਰਿਹਾ ਕਿਹੜਾ ਡਰੱਗ ਕਿਹੜਾ ਟੀਕਾ ਜਿਹੜਾ ਲਾ ਕੇ ਖੇਡਦੇ ਨੇ ਯਾਰ ਬੰਦੇ ਸਾਡਾ ਸਾਰਾ ਟੱਬਰ ਸਾਰੀ ਸਾਰੀ ਫੈਮਿਲੀ ਕਬੱਡੀ ਚੀਤ ਦੀ ਜ਼ਿੰਦਗੀ ਲੰਘੀ ਸਾਰਿਆਂ ਦੀ ਫਿਰ ਵੱਡਾ ਭਰਾ ਫਿਰ ਮਲੂਕ 우ਸਤਾਦ ਫਿਰ ਫਰੀਆਦ 우ਸਤਾਦ ਫਿਰ ਮੈਂ ਮੇਰੇ ਭਾਂਜੇ ਮੇਰੇ ਭਤੀਜੇ ਸਾਰੇ ਖੇਡ ਰਹੇ ਨੇ ਯਾਰ ਮੈਂ ਚੋਣਾ ਵੀ ਕਿਹੜਾ ਡਰਗ ਆਦਾਂ ਦਾ ਕਿਹੜਾ ਕੌਣ ਆ ਇਦਾਂ ਕਿਹੜੀ ਕਬੱਡੀ ਆ ਮੈਂ ਵੀ ਲਾ ਕੇ ਖੇਡਾਂ ਯਾਰ ਸਾਰੇ ਲਾ ਕੇ ਖੇਡਣ ਜਿਹੜੇ ਜੇ ਸੁਪਰਸਟਾਰ ਬਣ ਜਾਈਓ ਸਾਰੀ ਦੁਨੀਆ ਖੇਡਣ ਲਾਪੀ ਇਹ ਜੋ ਨਸ਼ਾ ਜੇ ਕਰਕੇ ਖੇਡਣ ਦੀ ਕਬੱਡੀ ਉਹ ਦਸੰਬਰ ਜਨਵਰੀ ਦੇ ਮਹੀਨੇ ਕੋ ਚੱਪਲ ਲਾ ਕੇ ਜਾਵੇ ਤੇ ਖਾਦਾ ਪੀਦਾ ਵੀ ਲੈਥੇ ਅੰਦਰ ਸਾਰਾ ਕੁਝ ਯਾਰ ਅਹੀ ਨੰਗੇ ਪਿੰਡੇ ਹੀ ਖੇਡਦੇ ਆ ਕਿਹੜਾ ਨਸ਼ਾ ਉੱਥੇ ਯਾਰ ਕਿੱਦਾਂ ਦੀ ਸਾਲਾ ਦਿਨ ਨੂੰ ਬਹੁਤ ਠੇਸ ਪਹੁੰਚਿਆ ਯਾਰ ਸਾਰਾ ਕੁਝ ਕਬੱਡੀ ਨਹੀਂ ਦਿੱਤਾ ਯਾਰ ਜੋ ਕੋਈ ਸੇ ਰੰਗ ਰੰਗ ਚ ਕਬੱਡੀ ਆ ਅਹੀ ਕਬੱਡੀ ਬਾਰੇ ਤਾਂ ਮਾੜਾ ਸੋ ਨਹੀਂ ਸਕਦੇ ਜੀ ਨਾ ਸਾਤੋਂ ਸੋਣ ਹੁੰਦਾ ਨਾ ਜਦੋਂ ਮਰਜੀ ਇਨੀ ਟਾਈਮ ਸਾਜੀ ਸ਼ਕਰਪੁਰੀਆ ਜਦੋਂ ਮਰਜ਼ੀ ਟੈਸਟ ਲੈ ਲਿਓ ਐਨੀ ਟਾਈਮ ਕਿਸੇ ਵੀ ਟੂਰਨਾਮੈਂਟ ਤੇ 1% ਵੀ ਡਰੱਗ ਆ ਗਿਆ ਫਿਰ ਕਹਿ ਦਿਓ ਪਤਾ ਨਹੀਂ ਕਿਹੜੀ ਕਬੱਡੀ ਦੀ ਗੱਲ ਕਰ ਰਹੇ ਨੇ ਕਿਹੜੀ ਕਬੱਡੀ ਇਹਨਾਂ ਨੇ ਖੇਡੀ ਐ ਕਿ ਜਖੜਾਈ ਆ ਕਿਹੜੀ ਡਰੱਗ ਦੀ ਗੱਲ ਕਰ ਰਹੇ ਆ